ਦੇਖੋ ਜੀ ਨਾਲੀ ਦੇ ਹਾਲਾਤ, ਬਿਲਕੁਲ ਸਰਸੇ ਦੇ ਨਾਲ ਨਾਲੀ ਦਿਖਾ ਰਿਹਾ ਤੁਹਾਨੂੰ। ਜਿਹੜੇ ਨਾਲ ਲੱਗਦੇ ਬੰਨ ਸੀ, ਬੰਨ ਤੋੜ ਕੇ ਕੇਲਨੀਆਂ ਪਿੰਡ ਤੱਕ ਪਹੁੰਚ ਚੁੱਕਿਆ ਪਾਣੀ। ਤਾਂ ਜ਼ੂਮ ਕਰਕੇ ਤੁਹਾਨੂੰ ਮੈਂ ਦਿਖਾਊਂਗਾ, ਟਰੈਕਟਰ ਲੱਗੇ ਖੜੇ ਆ, ਬੰਨ ਬੰਨੀ ਜਾਂਦੇ ਆ। ਇੱਧਰ ਪ੍ਰਸ਼ਾਸਨ ਨੇ ਜੇਸੀਬੀ ਰੋਕੀ ਹੋਈ ਆ। ਤਾਂ ਇਹ ਪਿੰਡ ਵੀ ਖੈਰੇ ਕਾ ਸਾਹਮਣੇ ਵਾਲਾ, ਤਾਂ ਇਹਨਾਂ ਪਿੰਡਾਂ ਨੂੰ ਬਹੁਤ ਖਤਰਾ ਹੈ। ਤਾਂ ਪਾਣੀ ਦੂਰ ਤੱਕ ਪਹੁੰਚਿਆ, ਟਰਾਲੇ ਆਈ ਜਾਂਦੇ ਆ, ਦੇਖ ਸਕਦੇ ਹੋ ਤੁਸੀਂ ਬੰਨਾਂ ਦੇ ਉੱਤੇ ਮਿੱਟੀ ਪਾ ਰਹੇ ਆ। ਤਾਂ ਪ੍ਰਸ਼ਾਸਨ ਲੱਗਿਆ ਹੋਇਆ ਬੰਨਾਂ ਤੇ ਮਿੱਟੀ ਪਾਉਣ ਨੂੰ। ਇਹ ਹਾਲਾਤ ਆ ਜੀ ਦੂਰ ਦੂਰ ਤੱਕ। ਕੱਲ ਪਾਣੀ ਬਹੁਤ ਘੱਟ ਸੀ, ਅੱਜ ਸਾਰੇ ਖੇਤ ਡੁੱਬ ਚੁੱਕੇ ਆ, ਮੋਟਰਾਂ ਡੁੱਬ ਚੁੱਕੀਆਂ, ਖੇਤੀ ਜਿੰਨੀ ਸੀ ਇੱਧਰ ਝੋਨਾ ਵਗੈਰਾ ਸਭ ਡੁੱਬ ਚੁੱਕੇ ਆ। ਤਾਂ ਅੱਜ ਪਬਲਿਕ ਵੀ ਇੱਥੇ ਬਹੁਤ ਆ ਕੇ ਦੇਖ ਰਹੀ ਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਚੜ ਚੁੱਕਿਆ ਹੈ। ਇਹਨੂੰ ਘੱਗਰ ਨਦੀ ਕਹਿ ਸਕਦੇ ਆ, ਘੱਗਰ ਨਾਲੀ ਵੀ ਕਹਿ ਸਕਦੇ ਆ। ਤਾਂ ਪਾਣੀ ਪੂਰੀ ਸਪੀਡ ਨਾਲ ਵਧੀ ਜਾ ਰਿਹਾ ਹੈ। ਤਾਂ ਕੱਲ ਨਾਲੋਂ ਅੱਜ ਪਾਣੀ ਇਹ ਰਫ਼ਤਾਰ ਵੀ ਤੇਜ਼ ਆ, ਤਾਂ ਅਪ ਵੀ ਹੋ ਰਿਹਾ। ਇਹ ਆ ਜੀ ਹਾਲਾਤ। ਜੇ ਬੰਨ ਟੁੱਟਦਾ ਤਾਂ ਸਰਸੇ ਸ਼ਹਿਰ ਨੂੰ ਪੂਰਾ ਖਤਰਾ ਹੋਊਗਾ। ਹਜੇ ਤੱਕ ਬੰਨ ਕਾਇਮ ਆ, ਨਾਲ ਲੱਗਦੀ ਟ੍ਰੇਨ ਦੀ ਲਾਈਨ ਆ, ਉਹਦੀ ਸਪੋਰਟ ਆ। ਇਹ ਪੁਲ ਦੇਖ ਸਕਦੇ ਹੋ ਟ੍ਰੇਨ ਦਾ ਬਿਲਕੁਲ ਉੱਪਰ ਦੀ ਆ, ਅੱਗੇ ਜਾ ਕੇ ਲਾਈਨ ਦੀ ਸਪੋਰਟ ਆ। ਤਾਂ ਉਧਰ ਲੇਬਰ ਲੱਗੀ ਹੋਈ ਆ, ਬੰਨ ਨੂੰ ਬੰਨੀ ਜਾ ਰਹੀ ਆ। ਇਹ ਹਾਲਾਤ ਆ ਜੀ ਸਰਸਾ ਅ, ਦੇ ਸ਼ਹਿਰ ਦੇ ਬਿਲਕੁਲ ਨਜ਼ਦੀਕ। ਤਾਂ ਖੈਰੇਕਾ ਪਿੰਡ, ਕੇਲਨੀਆਂ ਪਿੰਡ ਪੂਰੇ ਖਤਰੇ ਦੇ ਵਿੱਚ ਨੇ ਜੀ। ਇੱਧਰ ਬੰਨ ਵਗੈਰਾ ਬੰਨੀ ਜਾ ਰਹੀ ਹੈ ਪਬਲਿਕ, ਦੇਖ ਸਕਦੇ ਹੋ ਤੁਸੀਂ ਉਧਰ। ਇਹ ਦੇਖੋ ਹਾਲਾਤ, ਇਹ ਸਾਹਮਣੇ ਟਰੈਕਟਰ ਜਾ ਰਿਹਾ, ਇਹ ਜੇਸੀਬੀ ਵਾਂਗੂ ਤਿਆਰ ਆ, ਇਹ ਵੀ ਬੰਨ ਰਿਹਾ। ਉਧਰ ਜੇਸੀਬੀ ਲੱਗੀ ਹੋਈ ਆ। ਚਾਰ ਚਫੇਰੇ ਦੁਨੀਆ ਨੂੰ ਖਤਰਾ ਹੋਇਆ ਪਿਆ ਪਾਣੀਆਂ ਦਾ। ਤਾਂ ਵਾਹਿਗੁਰੂ ਭਲੀ ਕਰੇ, ਪਾਣੀ ਉਤਰ ਜੇ। ਅੱਜ ਦੇ ਹਾਲਾਤ ਤੇਜ਼ ਆ, ਕਿਉਂਕਿ ਅੱਜ ਪਾਣੀ ਉੱਪਰ ਆ ਰਿਹਾ ਨਦੀ ਦਾ ਇਸ ਦਾ, ਦੇਖ ਸਕਦੇ ਹੋ ਜੀ। ਤਾਂ ਸਰਸਾ ਨਾਲੀ ਵੀ ਇਹਨੂੰ ਕਹਿ ਸਕਦੇ ਆ। ਤਾਂ ਬਹੁਤ ਦੂਰ ਤੱਕ ਇਹਨੇ ਮਾਰ ਕੀਤੀ ਆ। ਅੱਜ ਦੇ ਹਾਲਾਤ ਨਾਲੀ ਦੇ ਆ ਜੀ। ਤਾਂ ਦੇਖੋ ਕਿਵੇਂ ਖੇਤਰ ਇੱਧਰ ਖੇਤਾਂ ਦੇ ਵਿੱਚ ਟਰਾਂਸਫਾਰਮ, ਮੋਟਰਾਂ ਸਭ ਕੁਝ ਡੁੱਬ ਚੁੱਕਿਆ। ਮੈਂ ਦੂਰ ਦਿਖਾਉਣਾ ਤੁਹਾਨੂੰ ਉਧਰ ਵੀ ਦੇਖੋ, ਆਹ ਮੋਟਰਾਂ ਦੇ ਬਿਲਕੁਲ ਛੱਤਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ।